ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਤਰਨਜੀਤ ਬੱਤਰਾ। ਦੋਸਤੋ, ਅੱਜ ਖਰੜ ਮੁੰਡੀ ਖਰੜ ਦੇ ਵਿੱਚ ਮੰਤਰੀ ਅਨਮੋਲ ਗਗਨਮਾਨ ਦੇ ਦਫ਼ਤਰ ਦੇ ਅੱਗੇ ਕਿਸਾਨਾਂ ਦੇ ਵੱਲੋਂ ਲਾਇਆ ਗਿਆ ਧਰਨਾ। ਉਹਨਾਂ ਨੇ ਆਪਣੀਆਂ ਮੰਗਾਂ ਰੱਖੀਆਂ ਆ। ਜਿਹੜਾ ਮੰਗ ਪੱਤਰ ਹੈ ਆਪਣਾ ਤਹਿਸੀਲ ਨਾਇਬ ਤਹਿਸੀਲਦਾਰ ਵਿਕਾਸ ਜੀ ਨੂੰ ਦਿੱਤਾ ਗਿਆ ਹੈ। ਤਾਂ ਤੁਹਾਡੇ ਇਹਨਾਂ ਦੀ ਕਿਸਾਨਾਂ ਨਾਲ ਗੱਲਬਾਤ ਕਰਾਉਂਦੇ ਆ, ਤਹਿਸੀਲਦਾਰ ਸਾਹਿਬ ਨਾਲ ਗੱਲਬਾਤ ਕਰਾਉਂਦੇ ਆ, ਤਾਂ ਕੀ ਕਿਹਾ ਇਸ ਮੰਗ ਪੱਤਰ ਦੇ ਬਾਰੇ ਤੇ ਕਿਹੜੀਆਂ ਕਿਹੜੀਆਂ ਉਹਨਾਂ ਨੇ ਮੰਗਾਂ ਅੱਗੇ ਲੈ ਕੇ ਆਈਆਂ। ਕੈਮਰਾਮੈਨ ਪ੍ਰੀਤਿੰਦਰ ਮੋਹਨ ਪੱਟੀ ਦੇ ਨਾਲ ਤਰਨਜੀਤ ਬੱਤਰਾ, ਧੰਨਵਾਦ।
ਆ ਜਿੰਨਾ ਵੀ ਇਹ ਤੁਸੀਂ ਦੇਖ ਲਓ, ਨਵਾਂ ਨਵਾਂ ਕੰਮ ਹੋਇਆ ਉਹ ਵੈਸਟ ਬੰਗਾਲ ਦੇ ਵਿੱਚ ਸਰਕਾਰ ਦੀਆਂ ਨਲਾਇਕੀਆਂ ਨਾਲ ਹੋਇਆ।
ਕੇ ਜਨਰਲ ਜਨਰਲ ਸਕੱਤਰ ਰਾਜੇਵਾਲ ਮੋਹਾਲੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਧਰਨੇ ਬਾਰੇ?
ਅੱਜ ਅਸੀਂ ਦੇਖੋ, ਧਰਨਾ ਸਾਡਾ ਅਹਿਮ ਹੈ ਜਿਹੜਾ ਇਹਦੇ 'ਚ ਹੈਗੀ ਹੈ ਪਾਣੀਆਂ ਦੇ ਮੁੱਦੇ, ਸਹਿਕਾਰਤਾ ਮੁੱਦੇ ਤੇ ਕਿਸਾਨਾਂ ਤੇ ਮਜ਼ਦੂਰਾਂ ਦੇ ਕਰਜ਼ੇ ਦੇ, ਜਿਸ ਕਰਕੇ ਕਿਸਾਨ ਜਿਸ ਕਰਕੇ ਕਿਸਾਨ ਮਜ਼ਦੂਰ ਜਿਹੜੇ ਖੁਦਕੁਸ਼ੀਆਂ ਕਰ ਰਹੇ ਨੇ, ਉਹ ਕਿਤੇ ਨਾ ਕਿਤੇ ਸਰਕਾਰ ਦੀ ਨਲਾਇਕੀ ਹੈ, ਕਿਉਂਕਿ ਸਰਕਾਰ ਫਸਲਾਂ ਦਾ ਵਾਜਬ ਮੁੱਲ ਨਹੀਂ ਦਿੰਦੀ, ਜਿਸ ਕਰਕੇ ਕਿਸਾਨ ਮਜ਼ਦੂਰਾਂ ਨੂੰ ਵਾਜਬ ਮੁੱਲ ਨਹੀਂ ਮਿਲਦਾ, ਇਸ ਕਰਕੇ ਖੁਦਕੁਸ਼ੀਆਂ ਕਰ ਰਹੇ ਨੇ। ਜੇਕਰ ਸਰਕਾਰ ਨੇ ਇਹਨਾਂ ਵੱਲ ਧਿਆਨ ਨਾ ਦਿੱਤਾ ਸਾਡੇ ਮੰਗਾਂ ਵੱਲ, ਤਾਂ ਅੱਜ ਛੋਟਾ ਟ੍ਰੇਲਰ ਦਿਖਾਇਆ ਹੈ। ਆਉਣ ਵਾਲੇ ਦਿਨਾਂ 'ਚ ਅਸੀਂ ਪੂਰਨ ਤੌਰ ਤੇ ਟ੍ਰੈਫਿਕ ਬੰਦ ਕਰਕੇ ਬੈਠਾਂਗੇ। ਜਿਵੇਂ ਅੱਜ ਮੰਤਰੀ ਜੀ ਆਪਣਾ ਦਫ਼ਤਰ ਬੰਦ ਕਰਕੇ ਚਲੇ ਗਏ, ਇਹਨਾਂ ਨੂੰ ਜਾਣਾ ਨਹੀਂ ਚਾਹੀਦਾ ਸੀ। ਅਸੀਂ ਟ੍ਰੇਲਰ ਦਿਖਾਇਆ ਸੀ, ਸਾਰੇ ਸੰਯੁਕਤ ਮੋਰਚੇ ਜਥੇਬੰਦੀਆਂ ਇਕੱਠੀਆਂ ਨੇ। ਆਉਣ ਵਾਲੇ ਦਿਨਾਂ 'ਚ ਅਸੀਂ ਜੇਕਰ ਸਾਡੀ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ, ਕਿਸਾਨ ਮਜ਼ਦੂਰਾਂ ਦੇ ਕਰਜ਼ੇ ਵੱਲ, ਜਿਹੜੀ ਖੁਦਕੁਸ਼ੀਆਂ ਵੱਲ, ਤਾਂ ਅਸੀਂ ਰੋਡ ਪੂਰਨ ਤੌਰ ਤੇ ਰੋਡ ਵੀ ਬੰਦ ਕਰ ਸਕਦੇ ਹਾਂ।
ਕਿਸਾਨਾਂ ਵੱਲੋਂ ਜਦੋਂ ਖੁਦਕੁਸ਼ੀ ਕੀਤੀ ਜਾਂਦੀ ਹੈ, ਕਾਰਨ ਕੀ ਹੈ?
ਦੇਖੋ, ਇਹ ਸਰਕਾਰਾਂ ਵੱਲੋਂ ਜਿਹੜਾ ਸਾਡਾ ਪੂਰਨ ਤੌਰ ਤੇ ਫਸਲਾਂ ਦਾ ਮੁੱਲ ਸਹੀ ਨਾ ਦੇਣਾ, ਕਿਤੇ ਨਾ ਕਿਤੇ ਪਾਣੀ ਨਾ ਮਿਲਣਾ। ਜੇਕਰ ਨਹਿਰੀ ਪਾਣੀ ਮਿਲੇ, ਨਹਿਰੀ ਪਾਣੀ ਬਿਨਾਂ ਜਿਹੜੀ ਧਰਤੀ ਹੈ ਉਪਜਾਊ ਨਹੀਂ ਹੈਗੀ, ਬੰਜਰ ਹੋ ਗਈ ਹੈ। ਉਸ ਕਰਕੇ ਜਿਹੜੇ ਮਜ਼ਦੂਰ ਹੈ ਉਹਨਾਂ ਨੂੰ ਦਿਹਾੜੀ ਨਹੀਂ ਮਿਲਦੀ ਤੇ ਕਿਸਾਨ ਦੀ ਉਪਜ ਨਹੀਂ ਹੁੰਦੀ ਤੇ ਫਸਲਾਂ ਸਹੀ ਰੇਟ ਨਹੀਂ ਮਿਲਦਾ। ਦਵਾਈਆਂ, ਕੀਟਨਾਸ਼ਕ ਦਵਾਈਆਂ ਨੇ ਜੇ ਉਹ ਸਾਨੂੰ ਜਿਹੜੀ ਮਿਲਦੀਆਂ ਨੇ, ਉਹ ਸਾਨੂੰ ਡੁਪਲੀਕੇਟ ਮਿਲਦੀਆਂ ਨੇ। ਇਸ ਕਰਕੇ ਕਿਸਾਨ ਖੁਦਕੁਸ਼ੀ ਦੇ ਰਾਹ ਪੈ ਰਿਹਾ ਹੈ।
ਦਫ਼ਤਰ ਦੇ ਅੱਗੇ ਧਰਨਾ ਲਗਾਇਆ ਹੋਇਆ ਕਿਸਾਨਾਂ ਨੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡਾ ਜਿਹੜਾ ਸੰਯੁਕਤ ਮੋਰਚੇ ਦਾ ਪੰਜਾਬ ਦਾ ਪ੍ਰੋਗਰਾਮ ਤਾਂ ਵੀ ਅਸੀਂ ਸਾਰੇ ਮੰਤਰੀਆਂ ਨੂੰ, ਮੁੱਖ ਮੰਤਰੀ ਨੂੰ ਮੰਗ ਪੱਤਰ ਦੇਣੇ ਤੇ, ਪਰ ਬੜੇ ਦੁੱਖ ਨਾਲ ਅਸੀਂ ਕਹਿ ਰਹੇ ਹਾਂ ਵੀ ਅਨਮੋਲ ਗਗਨਮਾਨ ਜਿਹੜੀ ਹੈ ਉਹ ਮੰਗ ਪੱਤਰ ਸਾਨੂੰ ਲੱਭੇ ਹੀ ਰਹੀ ਵੀ ਅਸੀਂ ਮੰਗ ਪੱਤਰ ਕਿਸ ਤਰ੍ਹਾਂ ਦਈਏ। ਅਸੀਂ ਆਹ ਦਫ਼ਤਰ ਬੰਦ ਪਿਆ, ਚਲੋ ਇੱਥੇ ਸਾਰਿਆਂ ਨੇ ਫੈਸਲਾ ਕਰਿਆ ਵੀ ਉਰੇ ਮੰਗ ਪੱਤਰ ਦਿੰਦੇ ਹਾਂ, ਪਰ ਉਹਨੂੰ ਬੜੀ ਸ਼ਰਮ ਦੀ ਗੱਲ ਹੈ, ਇੱਕ ਮੰਤਰੀ ਜਿਹਨੇ ਲੋਕਾਂ ਨੇ ਵੋਟਾਂ ਪਾ ਕੇ ਬਹੁਤ ਬੜੀ ਗਿਣਤੀ ਨਾਲ ਜਿਤਾਇਆ, ਮੰਗ ਪੱਤਰ ਵੀ ਨਹੀਂ ਲੈ ਰਹੇ, ਕੰਮ ਕਰਨਾ ਦੂਰ ਦੀ ਗੱਲ ਹੈ। ਬਾਕੀ ਤੁਸੀਂ ਦੇਖ ਰਹੇ ਹੋ ਲੋਕ ਬੜੇ ਪਰੇਸ਼ਾਨ ਹੋ ਰਹੇ ਆ। ਤਹਿਸੀਲਾਂ 'ਚ ਦੇਖ ਲਓ ਜਾ ਕੇ, ਹੈਡ ਤਹਿਸੀਲ ਦਾ ਬਹੁਤ ਬੁਰਾ ਹਾਲ ਹੈ। ਉੱਥੇ ਮੈਂ ਪਰਸੋਂ ਗਿਆ, ਕਈ ਜਨਾਨੀਆਂ ਬੈਠੀਆਂ ਵਿਚਾਰੀਆਂ ਰੋ ਰਹੀਆਂ ਤੀਆਂ ਭੁੱਖੀਆਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਰਜਿਸਟਰੀ ਨਹੀਂ ਹੁੰਦੀ, ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ। ਮੈਂ ਕਹਿੰਦਾ ਵੀ ਇਹੋ ਜਿਹੇ ਮੰਤਰੀਆਂ ਦਾ ਕਿਆ ਫਾਇਦਾ? ਮੰਤਰੀਆਂ ਨੂੰ ਜਾ ਕੇ ਆਪਣਾ ਇਲਾਕੇ 'ਚ ਘੁੰਮਣਾ ਚਾਹੀਦਾ, ਜਾ ਕੇ ਦੇਖਣਾ ਚਾਹੀਦਾ, ਆਪਣੀ ਜਨਤਾ ਦਾ ਹਾਲ ਦੇਖਣਾ ਚਾਹੀਦਾ।
ਮੰਗਾਂ ਕਿਹੜੀਆਂ ਕਿਹੜੀਆਂ ਜਿਹਦੇ ਕਰਕੇ ਤੁਸੀਂ ਧਰਨਾ ਲਗਾਇਆ ਹੈ?
ਮੰਗਾਂ ਸਾਰਾ ਸਾਡਾ ਜਿਹੜਾ ਪਾਣੀ ਆ ਸਾਰਾ ਦੂਸ਼ਿਤ ਹੋ ਰਿਹਾ। ਅਸੀਂ ਕਹਿੰਦੇ ਵੀ ਸਰਕਾਰ ਉਹਦਾ ਇੰਤਜ਼ਾਮ ਕਰੇ, ਜਿਹੜੇ ਸਾਡਾ ਗੰਦਾ ਪਾਣੀ ਸ਼ਹਿਰ ਦਾ ਸਾਰਾ ਉਹ ਸਾਡੇ ਪਿੰਡਾਂ ਕੰਨੀ ਜਾ ਰਿਹਾ ਕੇ ਬਿਮਾਰੀਆਂ ਫੈਲਾ ਰਿਹਾ। ਬਾਕੀ ਜਿਹੜੇ ਕਿਸਾਨ ਹੈ ਉਹਨੂੰ ਸੱਠ ਸਾਲ ਤੇ ਉੱਪਰ, ਅਠਵੰਜਾ ਸਾਲ ਤੇ ਉਹਨਾਂ ਨੂੰ ਕੋਈ ਪੈਨਸ਼ਨ ਨਹੀਂ ਮਿਲ ਰਹੀ, ਪੈਨਸ਼ਨਾਂ ਮਿਲਣੀਆਂ ਚਾਹੀਦੀਆਂ, ਕਰਜ਼ੇ ਮਾਫ ਹੋਣੇ ਚਾਹੀਦੇ ਆ।
ਸਾਡੀਆਂ ਜਿਹੜੀਆਂ ਫਸਲਾਂ ਦਾ ਮੁੱਲ ਉਹ ਵਾਜਬ ਮੁੱਲ ਮਿਲਣਾ ਚਾਹੀਦਾ। ਕਿਸਾਨੀ ਖੁਦਕੁਸ਼ੀਆਂ ਕਰ ਰਹੇ ਆ, ਜਿਹੜੇ ਕਿਸਾਨ ਖੁਦਕੁਸ਼ੀਆਂ ਕਰਦੇ ਉਹਨਾਂ ਨੂੰ ਪਰਿਵਾਰਾਂ ਨੂੰ ਸਰਕਾਰ ਮਦਦ ਕਰੇ। ਇਹ ਸਾਡੀਆਂ ਸਾਰੀਆਂ ਹੋਰ ਬਹੁਤ ਜ਼ਿਆਦਾ ਮੰਗਾਂ, ਇਹਦੇ ਵੱਲ ਸਰਕਾਰ ਗੌਰ ਕਰੇ।
ਅਗਰ ਨਹੀਂ ਸਰਕਾਰ ਮੰਨਦੀ ਤੇ ਫਿਰ ਅੱਗੇ ਕੀ ਕਰੋਗੇ? ਧਰਨੇ ਨਾਲ ਕਿਆ ਮੰਨ ਜੂਗੀ ਜੀ?
ਕੋਈ ਗੱਲ ਨਹੀਂ, ਅੱਜ ਦਾ ਅਸੀਂ ਇੱਕ ਛੋਟਾ ਜਿਹਾ ਪ੍ਰੋਗਰਾਮ ਕਰਿਆ ਵੀ ਸਰਕਾਰ ਚੱਲ ਅੱਜ ਤਾਂ ਸਾਡਾ ਧਰਨਾ ਲਾਉਣ ਦਾ ਵੀ ਬਹੁਤਾ ਵਿਚਾਰ ਨਹੀਂ ਤਾਂ ਵੀ ਚੱਲ ਜੇ ਮੰਤਰੀ ਆ ਜਾਵੇ ਉਰੇ ਮੰਗ ਪੱਤਰ ਲੈ ਲੇ, ਨਹੀਂ ਤਾਂ ਅਸੀਂ ਅੱਜ ਬਹੁਤ ਜ਼ਿਆਦਾ ਗਿਣਤੀ 'ਚ ਇਕੱਠ ਕਰਨਾ ਤਾਂ ਫਿਰ ਸਾਡੇ ਕਿਸਾਨ ਯੂਨੀਅਨ ਦੇ ਵਰਕਰ ਕਹਿ ਰਹੇ ਤੇ ਵੀ ਜਾਮ ਲਾਓ, ਪਰ ਅਸੀਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਇਹਦੇ ਕਰਕੇ ਅਸੀਂ ਜਾਮ ਨਹੀਂ ਲਾਇਆ। ਜੇ ਮੁੜ ਕੇ ਸਰਕਾਰ ਸਾਡੀਆਂ ਮੰਗਾਂ ਵੱਲ ਗੌਰ ਨਹੀਂ ਕਰੂਗੀ, ਅਸੀਂ ਸੜਕਾਂ ਵੀ ਜਾਮ ਕਰੂੰਗੇ, ਹੋਰ ਵੀ ਐਕਸ਼ਨ ਸਖਤ ਐਕਸ਼ਨ ਲਵਾਂਗੇ।
ਵੈਦਵਾਨ ਜੀ, ਅੱਜ ਧਰਨਾ ਲਗਾਇਆ ਹੈ ਜੀ।
ਦੇਖੋ ਜੀ, ਆਹ ਸੰਯੁਕਤ ਮੋਰਚੇ ਦੀ ਕਾਲ ਸੀਗੀ, ਉਹਦੇ ਰਿਕਾਰਡਿੰਗ ਅੱਜ ਅਸੀਂ ਸਾਰੇ ਸੰਯੁਕਤ ਇਕੱਠੇ ਹੋ ਕੇ ਅੱਜ ਸਾਡੀ ਜਿਵੇਂ ਡਿਊਟੀਆਂ ਲੱਗੀਆਂ ਸੀ ਸੰਯੁਕਤ ਮੋਰਚੇ ਵੱਲੋਂ, ਅਸੀਂ ਇੱਥੇ ਮੰਗ ਪੱਤਰ ਦੇਣ ਆਏ ਸੀ। ਪਰ ਇੱਥੇ ਬਹੁਤ ਹੀ ਮੰਦਭਾਗੀ ਗੱਲ ਆ ਕਿ ਮੈਡਮ ਦਾ ਦਫ਼ਤਰ ਆ ਜੋ ਬੰਦ ਪਿਆ ਵਾ ਤੇ ਹੁਣ ਤੱਕ ਉਹ ਉੱਥੇ ਉਰੇ ਪਹੁੰਚੇ ਨਹੀਂ ਹੈਗੇ, ਕਿਉਂਕਿ ਜਦ ਇਲੈਕਸ਼ਨ ਤੋਂ ਪਹਿਲਾਂ ਯਾਰ ਹੋਰ ਸਰਕਾਰਾਂ ਸੀਗੀਆਂ ਤੇ ਦੂਈਆਂ ਸਰਕਾਰਾਂ ਨੂੰ ਇਹ ਨ- ਨਿੰਦਦੇ ਸੀਗੇ ਵੀ ਸਰਕਾਰਾਂ ਇਹ ਕਿਸਾਨਾਂ ਦੀ ਗੱਲ ਸੀ, ਜਦ ਸਾਡੀ ਸਰਕਾਰ ਆਊਗੀ ਅਸੀਂ ਪੰਜ ਮਿੰਟਾਂ ਦੇ ਵਿੱਚ ਇਹ ਬੀਬੀ ਕਹਿੰਦੀ ਸੀ ਮੈਂ ਐਮਐਸਪੀ ਦਊਂਗੀ, ਪਰ ਇਹ ਅੱਜ ਇਹਨਾਂ ਨੇ ਇੱਕ ਪਾਣੀ ਦਾ ਘੁੱਟ ਤੱਕ ਨਹੀਂ ਕਿਸਾਨਾਂ ਨੂੰ ਪਿਲਾਇਆ। ਅਸੀਂ ਇੱਥੇ ਦਸ ਵਜੇ ਦੇ ਖੜ੍ਹੇ ਇਹਨਾਂ ਦੀ ਵੇਟ ਕਰ ਰਹੇ ਹਾਂ, ਹੁਣ ਤੱਕ ਨਹੀਂ ਪਹੁੰਚੇ, ਇੱਕ ਵੱਜਣ ਵਾਲਾ। ਤੇ ਦੂਸਰੀ ਗੱਲ ਜੋ ਸਾਡੀਆਂ ਮੰਗਾਂ ਨੇ, ਜਿਵੇਂ ਨਹਿਰੀ ਪਾਣੀ ਆ ਜਿਹੜਾ ਪੰਜਾਬ ਦਾ ਸਾਡਾ, ਉਹ ਸਾਡੇ ਪੰਜਾਬ ਦੇ ਵਿੱਚ ਹੀ ਵਰਤਿਆ ਜਾਵੇ ਤੇ ਜੋ ਨਹਿਰਾਂ ਨੇ ਜਿਹੜੇ ਜਿਹਨਾਂ ਜ਼ਿਲ੍ਹਿਆਂ ਦੇ ਵਿੱਚ ਪਾਣੀ ਨਹੀਂ ਜਾ ਰਿਹਾ ਉਹਨਾਂ ਦੇ ਵਿੱਚ ਨਵੀਆਂ ਨਹਿਰਾਂ ਕੱਢ ਕੇ ਜਿਹੜਾ ਪਾਣੀ ਆ ਪੂਰਾ ਭਾਰਤ ਆਪਣੇ ਪੰਜਾਬ ਦੀ ਧਰਤੀ ਨੂੰ ਦਿੱਤਾ ਜਾਵੇ। ਜੋ ਸਾਡੇ ਨਾਲੇ ਨੇ, ਅ, ਸੂਏ ਨੇ, ਉਹਨਾਂ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਉਹਨਾਂ ਦੀ ਪਲੈਨਿੰਗ ਕਰਕੇ ਹਰ ਖੇਤ ਤੱਕ ਪਾਣੀ ਪਹੁੰਚਾਇਆ ਜਾਵੇ। ਤੇ ਦੂਜੇ ਪਾਸੇ ਜੋ ਫੈਕਟਰੀਆਂ ਨੇ ਪਾਣੀ ਨੂੰ ਦੂਸ਼ਿਤ ਕਰ ਰਹੀਆਂ ਨੇ, ਉਹਨਾਂ ਨੂੰ ਸਰਕਾਰ ਉਹਨਾਂ ਦੇ ਨੱਥ ਪਾਵੇ, ਉਹ ਪਾਣੀ ਥੱਲੇ ਪਾ ਕੇ ਧਰਤੀ ਦੇ ਵਿੱਚ ਸਾਡਾ ਪਾਣੀ ਜਿਹੜਾ ਦੂਸ਼ਿਤ ਕਰ ਰਹੀਆਂ ਨੇ। ਤੇ ਪੰਜਾਬ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ, ਭਗਵੰਤ ਮਾਨ ਜੀ ਨੂੰ, ਜੇ ਇਹੋ ਜਿਹੇ ਤੁਸੀਂ ਨਲਾਇਕ ਮੰਤਰੀ ਬਣਾਏ ਨੇ, ਬਹੁਤ ਘਟੀਆ ਗੱਲ ਆ। ਜਿਹੜੇ ਸਾਡੇ ਆਪਣੇ ਹਲਕੇ ਦੇ ਲੋਕਾਂ ਦੀ ਗੱਲ ਸੁਣਨੀ ਚਾਹੀਦੀ ਸੀਗੀ, ਇੱਥੇ ਪਹੁੰਚੇ ਨਹੀਂ ਹੈਗੇ। ਇਹੋ ਜਿਹੇ ਮੰਤਰੀਆਂ ਨੂੰ ਇਹਨਾਂ ਨੂੰ ਅਹੁਦਿਆਂ ਤੋਂ ਲਾਹ ਕੇ ਇਹਨਾਂ ਨੂੰ ਆਪਣੇ ਹਲਕਿਆਂ ਦੇ ਵਿੱਚ ਭੇਜੋ ਜੋ ਕੰਮ ਕਰਨ ਲੋਕਾਂ ਦਾ।
ਵੈਦਵਾਨ ਜੀ, ਅੱਜ ਜਿਹੜਾ ਕਿਸਾਨਾਂ ਦੇ ਵੱਲੋਂ ਜਿਹੜਾ ਹੈ ਉਰੇ ਗਗਨ ਅਨਮੋਲ ਮਾਨ ਮੰਤਰੀ, ਪੰਜਾਬ ਦੀ ਕੈਬਨਿਟ ਮੰਤਰੀ ਦੇ ਦਫ਼ਤਰ ਦੇ ਅੱਗੇ ਧਰਨਾ ਲਗਾਇਆ ਹੋਇਆ, ਕੀ ਕਹਿਣਾ ਚਾਹੁੰਦੇ ਹੋ? ਮੰਗਾਂ ਕੀ ਹੈ ਕਿਸਾਨਾਂ ਦੀਆਂ?
ਦੇਖੋ ਜੀ, ਗੱਲ ਹੈ ਤਾਂ ਬੱਤੀ ਕਿਸਾਨ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਇਹਨਾਂ ਨੂੰ ਜਾਗਰਤ ਕਰਨ ਲਈ, ਪੰਜਾਬ ਸਰਕਾਰ ਨੂੰ ਜਾਗਰਤ ਕਰਨ ਲਈ, ਆਪਣੀਆਂ ਮੰਗਾਂ ਦੇ ਇੱਕ ਅਗਾਹ ਕਰਨ ਲਈ ਇੱਕ ਇਹ ਧਰਨਾ ਲਾਇਆ ਗਿਆ ਹਰੇਕ ਜ਼ਿਲ੍ਹੇ ਦੇ ਵਿੱਚ। ਅੱਜ ਸਾਨੂੰ ਤਾਂ ਇਹ ਹੈਰਾਨੀ ਹੁੰਦੀ ਹੈ ਵੀ ਇੱਕ ਮੰਤਰੀ ਹੋ ਕੇ ਦਫ਼ਤਰ ਬੰਦ ਕਰਕੇ ਭੱਜ ਜਾਣਾ ਕਿੱਡੀ ਕੁ ਵੱਡੀ ਗੱਲ।
ਇੱਕ ਇਹ ਭੱਜਣਾ ਸ਼ਰਮਨਾਕ ਗੱਲ ਹੈ। ਲੋਕਾਂ ਦਾ ਲੋਕਾਂ ਦੇ ਨਾਲ ਸਾਹਮਣੇ ਆਹਮਣੇ ਗੱਲ ਕਰਨੀ ਚਾਹੀਦੀ ਹੈ। ਜੇ ਮੰਤਰੀ ਬਣ ਕੇ ਮੰਤਰੀ ਬਣ ਕੇ ਲੋਕਾਂ ਦੇ ਕੰਮ ਆਉਣ ਦੀ ਬਜਾਏ ਇੱਕ ਦਫ਼ਤਰ ਬੰਦ ਕਰਕੇ ਭੱਜਣਾ ਬੜੀ ਸ਼ਰਮਨਾਕ ਗੱਲ ਹੈ।
ਮੰਗਾਂ ਕਿਹੜੀਆਂ ਨੇ ਜੀ?
ਮੰਗਾਂ ਤਾਂ ਜੀ ਦੇਖੋ, ਹੁਣ ਇਹਨਾਂ ਨੇ ਵਾਅਦੇ ਕਰੇ ਸੀ, ਜਿੱਦਾਂ ਪੰਜਾਬ ਸਰਕਾਰ ਨੇ ਵਾਅਦੇ ਕਰੇ ਸੀ, ਦਿੱਲੀ ਜਿਹੜੇ ਕਿਸਾਨ ਸੱਤ ਸੌ ਪੈਂਤੀ ਛੱਤੀ ਕਿਸਾਨ ਸਾਡੇ ਸ਼ਹੀਦੀਆਂ ਪਾ ਗਏ, ਉਹਨਾਂ ਨੂੰ ਨੌਕਰੀਆਂ ਦੇਣ ਦਾ, ਹਾਲੀ ਅੱਧੇ ਕੁ ਨੌਕਰੀਆਂ ਮਿਲੀਆਂ, ਅੱਧੀਆਂ ਮਿਲੀਆਂ ਨਹੀਂ। ਤੇ ਇੱਕ ਉੱਥੇ ਯਾਦਗਾਰ ਬਣਾਉਣ ਦਾ, ਯਾਦਗਾਰ ਵੀ ਨਹੀਂ ਬਣਾਈ। ਉਹ ਉੱਥੇ ਪੰਜ ਕਿੱਲੇ ਲੈ ਕੇ ਇੱਕ ਯਾਦਗਾਰ ਬਣਾਉਣ ਦਾ ਉਹਨਾਂ ਦਾ ਮੋਰਚੇ ਦੀ। ਨੰਬਰ ਤਿੰਨ ਜੀ, ਇਹ ਪਾਣੀਆਂ ਦੇ ਮੁੱਦੇ ਨੇ, ਸਹਿਕਾਰਤਾ ਦਾ ਮੁੱਦਾ, ਤੇ ਲੋਕ ਸਾਡੇ ਜਿਹੜੇ ਕਿਸਾਨ ਆਪਣਾ ਖੁਦਕੁਸ਼ੀਆਂ ਕਰ ਰਹੇ ਨੇ, ਉਹਨਾਂ ਦੀ ਨੌਕਰੀਆਂ ਦਾ ਮੁੱਦਾ, ਉਹਨਾਂ ਦੇ ਇੱਕ ਜਿਹੜੇ ਕਰਜ਼ੇ ਨੇ, ਕਰਜ਼ਿਆਂ ਦੀ ਮਾਫੀ ਦਾ ਮੁੱਦਾ, ਬਹੁਤ ਮੁੱਦੇ ਨੇ ਇਹੋ ਜਿਹੇ ਜਿਹੜੇ ਲੈਟਰ ਆਪਣਾ ਦੇ ਰਹੇ ਮੰਗ ਪੱਤਰ ਦੇ ਵਿੱਚ ਉਪਲਬਧ ਨੇ।
ਵੈਦਵਾਨ ਜੀ, ਅਗਰ ਕੋਈ ਮੰਗ ਪੱਤਰ ਨਹੀਂ ਲੈਣ ਆਂਦਾ, ਅਗਰ ਸਰਕਾਰ ਨਹੀਂ ਸੁਣਦੀ, ਤਾਂ ਅਗਲਾ ਐਕਸ਼ਨ ਕੀ ਹੋਵੇਗਾ ਜੀ?
ਗੱਲ ਏਦਾਂ ਜੀ, ਸਾਡੇ ਕੋਲ ਐਕਸ਼ਨ ਦਾ ਦੇਖੋ, ਪਹਿਲਾਂ ਮੋਦੀ ਨੇ ਨਹੀਂ ਸਰਕੂਰੀ, ਮੋਦੀ ਨੇ ਸਾਡਾ ਸਾਲ ਉੱਥੇ ਲਵਾਇਆ। ਹੁਣ ਅਸੀਂ ਇਹੀ ਹੈ, ਜੇ ਸਰਕਾਰਾਂ ਨਹੀਂ ਸੁਣਦੀਆਂ, ਗੂੰਗੀਆਂ ਬੋਲੀਆਂ ਸਰਕਾਰਾਂ, ਇੱਕ ਧਰਨੇ ਰਹਿ ਜਾਂਦਾ, ਹੋਰ ਤਾਂ ਕੁਝ ਮੁੱਦਾ ਰਹਿੰਦਾ ਨਹੀਂ। ਅਸੀਂ ਤਾਂ ਫਿਰ ਸੜਕਾਂ ਤੇ ਬੈਠਾਂਗੇ, ਧਰਨੇ ਲਾਵਾਂਗੇ ਇਹਨਾਂ ਦੇ ਖਿਲਾਫ, ਪਿੱਟ ਸਿਆਪਾ ਇਹਨਾਂ ਦਾ ਕਰਾਂਗੇ, ਤੇ ਉਮੀਦ ਹੈ ਵੀ ਛੇਤੀ ਸੁਣਨਾ ਤਾਂ ਵਧੀਆ ਗੱਲ ਹੈ ਜੀ, ਲੋਕ ਸਾਡੇ ਨਾਲ ਲੋਕ ਵੀ ਹੈਰਾਨ ਨਾ ਹੋਣ।
ਹੋਰ ਬੋਲਣਾ?
ਚਲੋ ਵੀ ਸੱਥ ਲੱਗੀ ਵੀ ਹੈ ਜੀ, ਸੱਥ ਲੱਗੀ ਵੀ ਆ ਮੈਡਮ ਨੂੰ ਦੋ, ਸਰਕਾਰ ਨੂੰ ਦੋ, ਅਸੀਂ ਆਉਣ ਨੂੰ ਤਿਆਰ ਆ ਜਦ ਮਰਜ਼ੀ।
ਆਓ ਚੱਲੀਏ ਬਾਈ।
ਮੈਡਮ ਗੱਲ ਅੱਜ ਨਹੀਂ ਆਈ, ਦੁਬਾਰਾ ਟਾਈਮ ਲੈ ਲਓ ਜੀ। ਹਾਂ, ਠੀਕ ਨਹੀਂ? ਹਾਂ, ਡੀ ਸਾਹਿਬ ਰਾਹੀਂ ਪਹੁੰਚਾਓ।